ਅਕਾਲ, ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਇਹ ਡਾਇਰੈਕਟ ਸੋਇੰਗ ਕਰੀ ਹੈ, ਡੀ ਐਸ ਆਰ ਸਿੱਧੀ ਬਿਜਾਈ, ਤੇ ਲੇਜ਼ਰ ਕਰਾਹੇ ਨਾਲ ਪੱਧਰ ਕਰੀ ਹੈ। ਅਸੀਂ ਲੇਜ਼ਰ ਕਰਾਹੇ ਨਾਲ ਪੱਧਰ ਕਰਕੇ ਪੱਚੀ ਪਰਸੈਂਟ ਪਾਣੀ ਦੀ ਬੱਚਤ ਹੁੰਦੀ ਹੈ। ਲੇਜ਼ਰ ਕਰਾਹੇ ਨਾਲ ਪੱਧਰ ਕਰਨ ਦੇ ਬਾਵਜੂਦ ਵੀ ਕੁਛ ਦੈੜੀ ਕੋਈ ਰਹਿ ਜਾਂਦੀ ਹੈ, ਉਹਨੂੰ ਇਹ ਸਾਡੇ ਜਿਹੜੇ ਬੰਦੇ ਨੇ ਹੁਣ ਇਹ ਪੱਧਰੀ ਕਰ ਰਹੇ ਨੇ, ਤਾਂ ਕਿ ਜਦੋਂ ਬਾਰ-ਬਾਰ ਪਾਣੀ ਲਾਵਾਂਗੇ ਤਾਂ ਉਹ ਪਾਣੀ ਆ ਜਿਹੜਾ ਘੱਟ ਲੱਗੇ ਸਾਡਾ। ਤੇ ਆਹ ਖੂੰਜੇ ਵੀ ਥੋੜੇ ਉੱਚੇ ਰਹਿ ਜਾਂਦੇ ਨੇ ਲੇਜ਼ਰ ਕਰਾਹਾ ਕਰਨ ਦੇ ਬਾਵਜੂਦ। ਇਹ ਜਿਹੜੀ ਮਿੱਟੀ ਆ ਉਹ ਵੀ ਸਾਨੂੰ ਚੱਕ ਲੈਣੀ ਚਾਹੀਦੀ ਹੈ ਤਾਂ ਕਿ ਪਾਣੀ ਦੀ ਹੋਰ ਬੱਚਤ ਹੋ ਸਕੇ। ਤੇ ਪੁਰਾਣੇ ਬਜ਼ੁਰਗ ਜਦੋਂ ਕੱਦੂ ਕਰਦੇ ਸੀਗੇ, ਕੱਦੂ ਕਰਨ ਤੋਂ ਬਾਅਦ ਵੀ ਦੈੜੀਆਂ ਰਹਿ ਜਾਂਦੀਆਂ ਸੀ, ਫਿਰ ਉਹ ਬਜ਼ੁਰਗ ਇਸੇ ਤਰ੍ਹਾਂ ਹੱਥਾਂ ਵਾਲੇ ਜਿੰਦੇ ਨਾਲ ਉਹਨੂੰ ਦੈੜੀਆਂ ਨੂੰ ਪੱਧਰ ਕਰ ਲੈਂਦੇ ਸੀ। ਬਹੁਤ ਸਿਆਣੇ ਬਜ਼ੁਰਗ ਸੀ। ਤੇ ਪਾਣੀ ਦੀ ਜਿੰਨੀ ਅਸੀਂ ਬੱਚਤ ਕਰਾਂਗੇ ਉਨੀ ਉਹ ਥੋੜੀ ਆ ਜੀ। ਕਿਸਾਨ ਵੀਰ, ਅਸੀਂ ਉੱਨੀ ਪਚਾਸੀ ਕਰਕੇ ਜਿਹੜੀ ਡਾਇਰੈਕਟ ਸੋਇੰਗ ਵਾਲੀ ਬਾਸਮਤੀ ਆ ਉਹ ਇੱਥੇ ਬੀਜੀ ਆ, ਤੇ ਇਹਨੂੰ ਅਸੀਂ ਲੇਜ਼ਰ ਕਰਾਹੇ ਨਾਲ ਸਾਰਾ ਪੱਧਰ ਕਰਿਆ, ਤੇ ਉਹਨਾਂ ਖੂੰਜੇ ਨੇ ਜਿਹੜੇ ਇਹਨਾਂ ਦੇ ਵਿੱਚੋਂ ਫੂਸ ਵਗੈਰਾ ਆ ਗਿਆ। ਕਿਸਾਨ ਵੀਰ, ਫੂਸ ਵਗੈਰਾ ਜਿਹੜਾ ਕੱਢਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਇਹ ਸਾਰਾ ਜੀਰੀ ਨੂੰ ਨਾ ਦੱਬ ਲੂਗਾ ਜਦੋਂ ਉੱਗੂਗੀ। ਤੇ ਫਿਰ ਅਸੀਂ ਇਹਦੇ 'ਚ ਕਿਤੇ ਕਿਤੇ ਪਾਣੀ ਹੈਗਾ, ਕਿਤੇ ਕਿਤੇ ਹੈ ਨਹੀਂ। ਇਹਦੇ ਨਾਲ ਲੇਜ਼ਰ ਕਰਾਹੇ ਨਾਲ ਪੱਚੀ ਪਰਸੈਂਟ ਪਾਣੀ ਦੀ ਬੱਚਤ ਹੁੰਦੀ ਹੈ। ਪਰ ਅਸੀਂ ਜਿਹੜਾ ਮਾੜੀ ਮਾੜੀ ਦੈੜੀ ਹੈ ਇਹਨੂੰ ਵੀ ਆ ਪੱਧਰ ਕਰ ਰਹੇ ਹਾਂ ਤਾਂ ਕਿ ਜਿਹੜਾ ਪਾਣੀ ਆ ਇੱਕ ਸਾਰ ਲੱਗੇ ਤੇ ਪਾਣੀ ਦੀ ਬੱਚਤ ਹੋਵੇ। ਤੇ ਮੈਂ ਸਮਝਦਾ ਵੀ ਉਹਦੇ ਨਾਲ ਜਿਹੜਾ ਹੈਗਾ ਸਾਡਾ ਜਿੰਨਾ ਚਿਰ ਜੀਰੀ ਸਾਡੀ ਪੱਕੂਗੀ ਨਾ, ਫਿਰ ਉਹ ਪਾਣੀ ਜਲਦੀ ਲੱਗਦਾ ਰਹੂਗਾ, ਨਹੀਂ ਤਾਂ ਹਰ ਵਾਰੀ ਉਹ ਜਿਹੜਾ ਪਾਣੀ ਆ ਉਹ ਜ਼ਿਆਦਾ ਲਾਉਣਾ ਪਿਆ ਕਰੂਗਾ ਇਹਨਾਂ ਦੈੜੀਆਂ ਦੇ ਉੱਤੇ ਲਿਜਾਣ ਖਾਤਰ। ਇਸ ਕਰਕੇ ਜਿਹੜੀਆਂ ਦੈੜੀਆਂ ਨੇ ਲੇਜ਼ਰ ਕਰਾਹੇ ਦੇ ਵਿੱਚ ਵੀ ਸਾਨੂੰ ਇਹ ਪੱਧਰ ਕਰ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਪਾਣੀ ਦੀ ਹੋਰ ਬੱਚਤ ਹੋ ਸਕੇ।